ਤੁਸੀਂ ਜ਼ਰੂਰ ਦੇਖੋ ਜਿੱਥੇ ਕਿਸਾਨਾਂ ਵੱਲੋਂ ਟਰੈਕਟਰ ਜਿਹੜੇ ਨੇ ਉਹ ਮੋਡੀਫਾਈ ਕਰਾਏ ਗਏ ਨੇ। ਜ਼ਰੂਰ, ਕਿਉਂਕਿ ਪਹਿਲਾਂ ਜੇਕਰ ਪਹਿਲੇ ਦੀ ਗੱਲ ਕਰਾਂ ਤਾਂ ਕਿਸਾਨਾਂ ਨੂੰ ਕਾਫੀ ਔਂਕੜਾਂ ਆਈਆਂ ਸੀਗੀਆਂ। ਬਾਰਡਰ ਦੇ ਉੱਤੇ ਜਦੋਂ ਕਿਸਾਨ ਪਹੁੰਚਦਾ ਸੀਗਾ ਤੇ ਵੱਡੇ ਵੱਡੇ ਜਿਹੜੇ ਨੇ ਉਹ ਪੱਥਰ ਜਿਹੜੇ ਨੇ ਉਹ ਅੱਗੇ ਰੱਖ ਦਿੱਤੇ ਜਾਂਦੇ ਸੀ।
ਜਿੱਦਾਂ ਦਾ ਉਹਨਾਂ ਨੇ ਮੂਹਰੇ ਕੰਮ ਕੀਤਾ ਸੀ, ਉਸ ਹਿਸਾਬ ਨਾਲ ਥੋੜ੍ਹਾ ਬਹੁਤਾ ਮਸਲਾ ਹੱਲ ਕਰਨਾ ਪੈਂਦਾ। ਵੀ ਜੇ ਉਹਨੇ ਟੋਆ ਕੱਢਿਆ, ਟੋਆ ਪੂਰ ਦਿਆਂਗੇ। ਜੇ ਕਿੱਲ ਲਾਏ ਆ, ਇਹਨਾਂ ਨੂੰ ਪਤਾ ਕਿ ਨਹੀਂ 2-2 ਫੁੱਟ ਦੇ ਕਿੱਲ ਲਾਏ ਸੀ, ਉਦੋਂ ਸਾਨੂੰ ਵੀ ਦੁੱਖ ਇਸ ਗੱਲ ਦਾ ਹੁੰਦਾ ਸੀਗਾ। ਅਸੀਂ ਦੋ ਉਹ ਜਿਹੜੇ ਕਿੱਲ ਸੀਗੇ, ਉਹ ਕਿੱਲ ਫੇਰ ਅਸੀਂ ਕਿਹਾ ਵੀ ਚਲੋ ਇਹਨਾਂ ਨਾਲ ਕਿੱਲ ਮਿੱਧ ਮੁੱਧ ਕੇ ਬੰਦਾ ਗਾਂਹ ਤਾਂ ਨਿਕਲ ਜਾਂਦਾ ਕਿ ਨਹੀਂ।
ਹਾਲਾਂਕਿ ਇਹ ਚੀਜ਼ਾਂ ਤੁਸੀਂ JCB ਦੇ ਵਿੱਚ ਬਹੁਤ ਦੇਖੀਆਂ ਹੋਣਗੀਆਂ, ਵੱਡੀਆਂ ਛੋਟੀਆਂ ਇਦਾਂ ਦੀਆਂ ਚੀਜ਼ਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਟਰੈਕਟਰ ਦੇ ਵਿੱਚ ਜਦੋਂ ਇਹ ਚੀਜ਼ਾਂ ਲੱਗਦੀਆਂ ਨੇ ਤੇ ਕਿਸਾਨ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਲੈ ਕੇ ਆਪਣੇ ਟਰੈਕਟਰ ਮਾਰਚ ਦੇ ਵਿੱਚ ਜਦੋਂ ਪਹੁੰਚਦਾ ਹੈ ਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਦੇਖਣਯੋਗ ਹੁੰਦੀਆਂ ਨੇ।
ਦੇਖੋ, ਪਹਿਲੇ ਵੀ ਐਡਾ ਲੰਬਾ ਸਮਾਂ 13 ਮਹੀਨੇ ਟੈਸਟ ਕੀਤਾ, ਇੱਕ ਪੈਸੇ ਦਾ ਵੀ ਕਿਸੇ ਦਾ ਨੁਕਸਾਨ ਨਹੀਂ ਕੀਤਾ, ਨਾ ਕੋਈ ਸਰਕਾਰੀ ਪ੍ਰਾਪਰਟੀ ਦਾ, ਨਾ ਕੋਈ ਪ੍ਰਾਈਵੇਟ। ਪਰ ਇਹ ਸਾਡਾ ਜੀ ਕੋਈ ਇਹ ਪਲਾਨ ਨਹੀਂ ਹੈਗਾ
ਜਿਹੜੇ ਕਿ ਸਰਕਾਰ ਜਾਣ ਦਿੰਦੀ ਹੈ ਫਿਰ ਆਰਾਮ ਨਾਲ ਚੱਲ ਜਾਓਗੇ?
ਆਰਾਮ ਨਾਲ ਜਾਣਾ ਚਾਹੁੰਦੇ, ਜੇ ਸਰਕਾਰ ਸਾਨੂੰ ਮਤਲਬ ਕਿ ਜਾਣ ਦਿੰਦੀ ਤਾਂ ਸਾਡਾ ਪਲਾਨ ਜਿਹੜਾ ਆ, ਕੋਈ ਇਹੋ ਜਿਹਾ ਪਲਾਨ ਨਹੀਂ ਹੈਗਾ ਵੀ ਅਸੀਂ ਜਿਹੜਾ ਵੀ ਧੱਕੇ ਨਾਲ ਜਾਵਾਂਗੇ।
ਅੱਛਾ, ਇਹ ਪ੍ਰੋਪਰ ਤਰੀਕੇ ਦੇ ਨਾਲ ਇਹ ਸਾਰਾ ਖੁਦ ਮੋਡੀਫਾਈ ਕੀਤਾ ਗਿਆ, ਫਿਰ ਕੋਈ ਕੰਪਨੀ ਹਾਇਰ ਕੀਤੀ ਗਈ?
ਨਹੀਂ ਨਹੀਂ, ਆਪ ਹੀ ਕੀਤੇ ਜਾਂਦੇ ਤਿਆਰ ਇਹ। ਜਿਸ ਤਰ੍ਹਾਂ ਸਾਨੂੰ ਲੋੜਾਂ ਹੁੰਦੀਆਂ, ਕੋਈ 100 ਅਸੀਂ ਖੇਤਾਂ ਦੇ ਵਿੱਚ ਖੇਤ ਵੀ ਪੱਧਰੇ ਕਰਨੇ ਹੁੰਦੇ, ਉੱਚੇ ਨੀਵੇਂ ਹੁੰਦੇ ਆ, ਔਰ ਉਹਨਾਂ ਵਿੱਚ ਹੀ ਵਰਤੋਂ ਚ ਆਉਂਦਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਸਾਨੂੰ ਕਾਫੀ ਜਿੱਦਾਂ ਜਿੱਦਾਂ ਮੁਸ਼ਕਲਾਂ ਹੁੰਦੀਆਂ, ਕੋਈ ਖੇਤ ਉੱਚੇ ਨੀਵੇਂ, ਕੋਈ ਖੱਡੇ ਪੂਰਨੇ, ਔਰ ਉਹਦੇ ਵਿੱਚ ਸਾਡੇ ਕਾਫੀ ਵਰਤੋਂ ਚ ਆਉਂਦਾ।
ਜਿੱਦਾਂ ਹੁਣ ਸਾਨੂੰ ਮੋਹਰੇ ਪਹਿਲੀ ਵਾਰੀ ਸਾਨੂੰ ਨਹੀਂ ਸੀ ਪਤਾ ਵੀ ਇਹ ਐਡਾ ਮੋਹਰਿਓਂ ਜਿਹੜਾ ਵੀ ਇਹ ਆਪਣੇ ਕਰ ਦੇਣਗੇ, ਵੀ ਸਾਡੇ ਮੋਹਰੇ ਕਿੱਲਾਂ ਕੱਢ ਦੇਣਗੇ, ਕੰਕਰੀਟ ਕਰ ਦੇਣਗੇ। ਜਿੰਨਾ ਕੁ ਫਿਰ ਸਾਡੇ ਕੋਲ ਵੀ ਹੁੰਦਾ, ਫਿਰ ਘਰ ਲਈ ਵੀ ਵਰਤੋਂ ਲਈ ਵੀ ਆ ਤੇ ਬਾਹਰ ਲਈ ਵੀ ਵਰਤੋਂ ਲਈ ਵੀ ਰੱਖ ਲਿਆ ਗਿਆ ਆ।
ਇਹ ਸਿਰਫ ਜਿਹੜੀ ਸੈਂਟਰ ਗਵਰਨਮੈਂਟ ਨੇ ਧੱਕੇਸ਼ਾਹੀ ਕਰਦੀ ਵੀ ਕਿਸਾਨਾਂ ਨਾਲ ਨਾ, ਆਪਾਂ ਸਿਰਫ ਕਿਸਾਨਾਂ ਦੀ ਹੈਲਪ ਕਰਦੇ ਪਏ, ਸਾਥ ਦਿੰਦੇ ਪਏ, ਠੀਕ ਹੈ ਜੀ।
ਇਹ ਬੈਰੀਕੇਡ ਨੂੰ ਅੱਗਿਓਂ ਚੱਕਣ ਦੇ ਲਈ ਹੈਗਾ?
ਨਹੀਂ, ਇਹ ਜਿੱਦਾਂ ਮੰਨ ਲਓ ਤੂੰ ਧੱਕਣ ਨੂੰ ਆ, ਬੈਰੀਕੇਡ ਧੱਕਣ ਦੇ ਲਈ, ਬੰਪਰ, ਹਾਂ, ਅੱਗੇ ਨੂੰ ਧੱਕਣ ਲਈ ਆ ਜੀ। ਇਹ ਜਿੱਦਾਂ ਮਰਜ਼ੀ ਤੁਸੀਂ ਮਾਰੋ, ਇਹ ਟਰੈਕਟਰ ਨੂੰ ਕੁਝ ਨਹੀਂ ਹੋਊਗਾ। ਇਹਦੇ ਇੰਜਨ ਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਹੋਈ ਆ।
15 ਅਗਸਤ ਨੂੰ ਦਿੱਲੀ ਦੇ ਵਿੱਚ ਕਿਸਾਨ ਟਰੈਕਟਰ ਮਾਰਚ ਕਰਨਗੇ। ਇਸ ਦੀਆਂ ਤਿਆਰੀਆਂ ਹੁਣ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਇਸ ਵਕਤ ਅਸੀਂ ਜਲੰਧਰ ਦੇ ਕਿਸ਼ਨਗੜ੍ਹ ਪਿੰਡ ਦੇ ਵਿੱਚ ਹਾਂ, ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਆਪਣੇ ਟਰੈਕਟਰਾਂ ਨੂੰ ਮੋਡੀਫਾਈ ਕਰਾਇਆ ਗਿਆ ਹੈਗਾ ਹੈ। ਮੋਡੀਫਾਈ ਇਸ ਤਰੀਕੇ ਦੇ ਨਾਲ ਕਿਸਾਨਾਂ ਨੇ ਇਸ ਵਾਰ ਟਰੈਕਟਰਾਂ ਨੂੰ ਕਰਾਇਆ ਹੈ ਕਿ ਕਿਸਾਨਾਂ ਦੇ ਰਾਸਤੇ ਦੇ ਵਿੱਚ ਆਉਣ ਵਾਲੀ ਕੋਈ ਵੀ ਜਿਹੜੀ ਹੈ ਉਹ ਅੜਚਣ, ਉਹ ਉਹਨਾਂ ਦੇ ਸਾਹਮਣੇ ਟਿਕ ਨਹੀਂ ਪਾਵੇਗੀ। ਵੱਖ-ਵੱਖ ਕਿਸਾਨੀ ਅੰਦੋਲਨ, ਕਿਉਂਕਿ ਪਹਿਲਾਂ ਜਦੋਂ ਕਿਸਾਨ ਗਏ ਸੀ ਤਾਂ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਜਿਹੜਾ ਹੈ ਉਹ ਸਾਹਮਣਾ ਦਿੱਲੀ ਬਾਰਡਰ, ਹਰਿਆਣਾ ਬਾਰਡਰ ਅਤੇ ਹੋਰ ਕਈ ਬਾਰਡਰਾਂ ਦੇ ਉੱਤੇ ਜਿਹੜਾ ਹੈ ਉਹ ਕਰਨਾ ਪਿਆ ਸੀਗਾ। ਪਰ ਹੁਣ ਕਿਸਾਨਾਂ ਨੇ ਆਪਣੀ ਕਮਰ ਕੱਸੀ ਹੋਈ ਹੈ ਅਤੇ ਟਰੈਕਟਰ ਅਜਿਹੇ ਮੋਡੀਫਾਈ ਕਰਾਏ ਨੇ ਕਿ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਪਹਿਲਾ ਤਸਵੀਰ ਤੁਸੀਂ ਜ਼ਰੂਰ ਦੇਖੋ, ਜਿੱਥੇ ਕਿਸਾਨਾਂ ਵੱਲੋਂ ਟਰੈਕਟਰ ਜਿਹੜੇ ਨੇ ਉਹ ਮੋਡੀਫਾਈ ਕਰਾਏ ਗਏ ਨੇ ਜ਼ਰੂਰ, ਕਿਉਂਕਿ ਪਹਿਲਾਂ ਜੇਕਰ ਪਹਿਲੇ ਦੀ ਗੱਲ ਕਰਾਂ ਤਾਂ ਕਿਸਾਨਾਂ ਨੂੰ ਕਾਫੀ ਔਕੜਾਂ ਆਈਆਂ ਸੀਗੀਆਂ। ਬਾਰਡਰ ਦੇ ਉੱਤੇ ਜਦੋਂ ਕਿਸਾਨ ਪਹੁੰਚਦਾ ਸੀਗਾ ਤੇ ਵੱਡੇ ਵੱਡੇ ਜਿਹੜੇ ਨੇ ਉਹ ਪੱਥਰ ਜਿਹੜੇ ਨੇ ਉਹ ਅੱਗੇ ਰੱਖ ਦਿੱਤੇ ਜਾਂਦੇ ਸੀ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਹੈਗਾ ਹੈ ਉਹ ਟਰੈਕਟਰ ਜਾਂ ਫਿਰ ਕਿਸਾਨ ਜਿਹੜੇ ਨੇ ਉਹ ਅੱਗੇ ਨਾ ਜਾ ਸਕਣ। ਪਰ ਹੁਣ ਕਿਸਾਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਇੱਕ ਟਰੈਕਟਰ ਮੋਡੀਫਾਈ ਕਰਾਇਆ ਹੋਇਆ ਹੈ। ਲਗਾਤਾਰ ਹੋਰ ਵੀ ਟਰੈਕਟਰ ਮੋਡੀਫਾਈ ਹੋ ਰਹੇ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਟਰੈਕਟਰ ਮੋਡੀਫਾਈ ਕਰਾਇਆ, ਤੁਸੀਂ ਆਪ ਦੇਖੋ, ਇਹ ਕਾਫੀ ਵੱਡਾ ਜਿਹੜਾ ਹੈ ਉਹ ਮਹਿੰਦਰਾ ਦਾ ਟਰੈਕਟਰ ਹੈ, ਜਿਸ ਨੂੰ ਮੋਡੀਫਾਈ ਕਰਾਇਆ ਗਿਆ ਹੈ ਤਾਂ ਕਿ ਰਸਤੇ ਦੇ ਵਿੱਚ ਆਉਣ ਵਾਲਾ, ਕਿਉਂਕਿ ਇਹ ਤੁਸੀਂ ਜ਼ਰੂਰ ਲੀਵਰ ਦੇ ਨਾਲ ਹੀ ਜਾਂ ਫਿਰ ਕਹਿ ਲਓ ਪ੍ਰੈਸ਼ਰ ਦੇ ਨਾਲ ਜੋ ਕੁਝ ਵੀ ਚੱਕ ਹੋਵੇਗਾ, ਪ੍ਰੋਪਰ ਤਰੀਕੇ ਦੇ ਨਾਲ ਸਾਰਾ ਕੁਝ ਦਿੱਤਾ ਹੋਇਆ ਹੈ ਤਾਂ ਕਿ ਅੰਦਰ ਜੇਕਰ ਅੱਗੇ ਆਉਣ ਵਾਲੀ ਕੋਈ ਵੀ ਚੀਜ਼ ਹੋਵੇ ਤਾਂ ਇਸ ਚੀਜ਼ ਦੇ ਨਾਲ ਜਿਹੜਾ ਹੈ ਉਹ ਚੱਕਿਆ ਜਾ ਸਕੇ। ਹਾਲਾਂਕਿ ਇਹ ਚੀਜ਼ਾਂ ਤੁਸੀਂ ਜੇਸੀਬੀ ਦੇ ਵਿੱਚ ਬਹੁਤ ਦੇਖੀਆਂ ਹੋਣਗੀਆਂ, ਵੱਡੀਆਂ ਛੋਟੀਆਂ ਇਦਾਂ ਦੀਆਂ ਚੀਜ਼ਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਟਰੈਕਟਰ ਦੇ ਵਿੱਚ ਜਦੋਂ ਇਹ ਚੀਜ਼ਾਂ ਲੱਗਦੀਆਂ ਨੇ ਤੇ ਕਿਸਾਨ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਲੈ ਕੇ ਆਪਣੇ ਟਰੈਕਟਰ ਮਾਰਚ ਦੇ ਵਿੱਚ ਜਦੋਂ ਪਹੁੰਚਦਾ ਹੈ ਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਦੇਖਣਯੋਗ ਹੁੰਦੀਆਂ ਨੇ। ਤੁਸੀਂ ਪ੍ਰੋਪਰ ਤਰੀਕਾ ਜ਼ਰੂਰ ਕਿਸਾਨਾਂ ਵੱਲੋਂ ਜੋ ਇਸ ਵਕਤ ਤਿਆਰ ਕੀਤਾ ਗਿਆ ਹੈਗਾ ਹੈ ਟਰੈਕਟਰ, ਉਹ ਜ਼ਰੂਰ ਤਸਵੀਰ, ਮੈਂ ਇਹ ਖਾਸ ਤਸਵੀਰ ਤੁਹਾਨੂੰ ਇਸ ਲਈ ਦਿਖਾਉਣਾ ਚਾਹ ਰਿਹਾ ਕਿਉਂਕਿ 15 ਅਗਸਤ ਨੂੰ ਕਿਸਾਨ ਹੁਣ ਦਿੱਲੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਮਾਰਚ ਕਰਨਗੇ। ਉਸ ਜਗ੍ਹਾ ਦੇ ਉੱਤੇ ਟਰੈਕਟਰ ਮਾਰਚ ਹੋਵੇਗਾ। ਟਰੈਕਟਰ ਮਾਰਚ ਦੇ ਵਿੱਚ ਸੈਂਕੜੋ ਕਿਸਾਨ ਜਿਹੜੇ ਨੇ ਉਹ ਪਹੁੰਚਣਗੇ। ਉਹਨਾਂ ਨੂੰ ਰੋਕਣ ਦੇ ਲਈ ਜਿਵੇਂ ਪਹਿਲਾਂ ਹਰਿਆਣੇ ਦੇ ਵਿੱਚ ਜਿਹੜਾ ਹੈਗਾ ਹਰਿਆਣੇ ਬਾਰਡਰ ਦੇ ਉੱਤੇ ਕਈ ਵਾਰ ਜਿਹੜਾ ਹੈਗਾ ਉਹ ਪ੍ਰੋਪਰ ਤਰੀਕੇ ਦੇ ਨਾਲ ਰੋਕਥਾਮ ਕੀਤੀ ਗਈ ਸੀਗੀ, ਉਂਝ ਹੀ ਜਿਹੜਾ ਹੈਗਾ ਇਸ ਵਾਰ ਵੀ ਸਰਕਾਰ ਨੇ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਵੀ ਕੀਤੀਆਂ ਹੋਈਆਂ ਨੇ। ਕਿਸਾਨਾਂ ਨੇ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਸਰਕਾਰ ਨੇ ਵੀ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਕਰ ਲਈਆਂ ਹੈਗੀਆਂ ਨੇ। ਪਰ ਦੂਜੇ ਪਾਸੇ ਜੇਕਰ ਮੈਂ ਕਿਸਾਨਾਂ ਦੀ ਗੱਲ ਕਰਾਂ ਤਾਂ ਕਿਸਾਨ ਨੇ ਵੀ ਜਿਹੜਾ ਹੈ ਉਹ ਆਪਣੇ ਅੱਗੇ ਆਉਣ ਵਾਲੀਆਂ ਅੜਚਨਾਂ, ਆਪਣੇ ਅੱਗੇ ਆਉਣ ਵਾਲੀਆਂ ਹਰੇਕ ਤਰੀਕੇ ਦੀ ਰੁਕਾਵਟ, ਉਸ ਤੋਂ ਜਿਹੜਾ ਹੈ ਉਹ ਬਚਾਅ ਦੇ ਲਈ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈ ਉਹ ਕੀਤੀ। ਕਿਸਾਨ ਵੀ ਸਾਡੇ ਨਾਲ ਨੇ, ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਇਹ ਮੋਡੀਫਾਈ ਕੀਤਾ ਟਰੈਕਟਰ ਬੜਾ ਸ਼ਾਨਦਾਰ ਮੋਡੀਫਾਈ ਕੀਤਾ ਹੈ। ਪਹਿਲਾਂ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਉਸ ਤੋਂ ਬਾਅਦ ਦੁਬਾਰਾ ਜਦੋਂ ਗਏ ਕਿਸਾਨ, ਉਦੋਂ ਵੱਡੇ ਵੱਡੇ ਪੱਥਰ ਲਾ ਦਿੱਤੇ ਸੀਗੇ, ਕਾਂਡੇ ਲਾਤੇ, ਕਈ ਚੀਜ਼ਾਂ। ਪਰ ਹੁਣ ਜਿਸ ਹਿਸਾਬ ਦੇ ਨਾਲ ਤੁਸੀਂ ਟਰੈਕਟਰ ਤਿਆਰ ਕੀਤਾ ਹੈ, ਲੱਗਦਾ ਹੈ ਕਿ ਔਕੜਾਂ ਪਾਰ ਹੋ ਜਾਣਗੀਆਂ ਇਸ ਦੇ ਨਾਲ?
ਦੇਖੋ ਜੀ, ਸਾਡੀ ਵੱਲੋਂ ਤਾਂ ਅਸੀਂ ਤਾਂ ਆਪਣਾ ਜਿੱਦਾਂ ਦਾ ਉਹਨਾਂ ਨੇ ਮੂਹਰੇ ਕੰਮ ਕੀਤਾ ਸੀ, ਉਸ ਹਿਸਾਬ ਨਾਲ ਥੋੜ੍ਹਾ ਬਹੁਤਾ ਮਸਲਾ ਹੱਲ ਕਰਨਾ ਪੈਂਦਾ। ਵੀ ਜੇ ਉਹਨੇ ਟੋਆ ਕੱਢਿਆ, ਟੋਆ ਪੂਰ ਦਿਆਂਗੇ, ਜੇ ਕਿੱਲ ਲਾਏ ਆ, ਇਹਨਾਂ ਨੂੰ ਪਤਾ ਕਿ ਨਹੀਂ 2-2 ਫੁੱਟ ਦੇ ਕਿੱਲ ਲਾਏ ਸੀ, ਉਦੋਂ ਸਾਨੂੰ ਵੀ ਦੁੱਖ ਇਸ ਗੱਲ ਦਾ ਹੁੰਦਾ ਸੀਗਾ ਅਸੀਂ ਦੋ ਉਹ ਜਿਹੜੇ ਕਿੱਲ ਸੀਗੇ, ਉਹ ਕਿੱਲ ਫੇਰ ਅਸੀਂ ਕਿਹਾ ਵੀ ਚਲੋ ਇਹਨਾਂ ਨਾਲ ਕਿੱਲ ਮਿੱਧ ਮੁੱਧ ਕੇ ਬੰਦਾ ਗਾਂਹ ਤਾਂ ਨਿਕਲ ਜਾਂਦਾ ਕਿ ਨਹੀਂ। ਤੇ ਉਹ ਵੀ ਜਿੱਦਾਂ ਕਿ ਸਾਡੇ ਨਾਲ ਵਿਵਹਾਰ ਕਰਦੇ, ਅਸੀਂ ਵੀ ਸਾਨੂੰ ਵੀ ਉਸ ਹਿਸਾਬ ਨਾਲ ਕਰਨਾ ਪੈਂਦਾ ਆ। ਹੁਣ ਉਹ ਜਾ ਕੇ ਹੁਣ ਰਸਤੇ ਯਾਰ ਅਸੀਂ ਖੜਨਾ ਥੋੜ੍ਹਾ ਆ, ਅਸੀਂ ਵੀ ਅੱਗੇ ਜਾਣਾ ਆ। ਉਹਦੇ ਕਰਕੇ ਫਿਰ ਅਸੀਂ ਵੀ ਥੋੜਾ ਬਹੁਤਾ ਆਪਣਾ ਮਸਲਾ ਉਸ ਹਿਸਾਬ ਨਾਲ ਹੱਲ ਕਰਨਾ ਪੈਂਦਾ ਆ।
ਪ੍ਰਧਾਨ ਸਾਹਿਬ ਵੀ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਜ਼ਰੂਰ ਕਰਾਂਗੇ, ਬਾਕੀ ਕਿਸਾਨ ਵੀ ਰਹਿਣਗੇ ਨਾਲ, ਉਹਨਾਂ ਦੇ ਨਾਲ ਵੀ ਕਰਾਂਗੇ। ਅੱਛਾ, ਮੈਂ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਜਦੋਂ ਸ਼ੁਰੂ ਹੋਇਆ, ਉਦੋਂ ਬੜੀਆਂ ਦਿੱਕਤਾਂ ਸਾਹਮਣਾ ਕਰਨਾ ਪਿਆ, ਜਿਵੇਂ ਇਹਨਾਂ ਦੇ ਨਾਲ ਗੱਲਬਾਤ ਕੀਤੀ। ਕਿਸਾਨ ਦਰ ਬਰਕਰਾਰ ਕਾਫੀ ਤਿਆਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕ ਕਹਿੰਦੇ ਨੇ ਕਿਸਾਨ ਇੰਨੀ ਤਿਆਰੀਆਂ ਕਿਵੇਂ ਕਰ ਰਹੇ ਨੇ? ਹੁਣ ਟਰੈਕਟਰ ਤੁਸੀਂ ਮੋਡੀਫਾਈ ਕਰਾ ਲਏ ਹੈਗੇ ਆ, ਇਹਨਾਂ ਟਰੈਕਟਰ ਦੇ ਨਾਲ ਜੋ ਹੁਣ ਪਹਿਲਾਂ ਬਾਰਡਰਾਂ ਦੇ ਉੱਪਰ ਚੀਜ਼ਾਂ ਲਾਈਆਂ, ਉਹ ਸਾਰੀਆਂ ਔਕੜਾਂ ਪਾਰ ਹੋ ਜਾਣਗੀਆਂ ਜਲਦੀ?
ਨਹੀਂ, ਦੇਖੋ, ਇਹ ਉਹ ਔਕੜਾਂ ਪਾਰ ਕਦੋਂ ਸਰਕਾਰ, ਉਹ ਤਾਂ ਤਕਰੀਬਨ ਸਰਕਾਰ ਦਾ ਕੰਮ ਆ, ਸਰਕਾਰ ਨੇ ਆਪਣੇ ਆਪ ਹੀ ਗੇਟ ਖੋਲ੍ਹਣੇ ਆ ਤੇ ਫੇਰ ਹੀ ਅਸੀਂ ਅੱਗੇ ਜਾਣਾ। ਜਿਹੜੀਆਂ ਇਹ ਸਾਡੀਆਂ ਹੈਗੀਆਂ ਤਿਆਰੀਆਂ, ਇਹ ਤਾਂ ਸਾਨੂੰ ਕੋਈ ਬਾਈ ਚਾਂਸ ਕਿਤੇ ਕੋਈ ਖੱਡਾ ਜਾਂ ਕੋਈ ਟੋਆ ਆ ਜਾਂਦਾ ਜਾਂ ਕੋਈ ਸਰਕਾਰ ਟੋਆ ਪੱਟ ਦਿੰਦੀ ਆ, ਉਹਨੂੰ ਪੂਰਿਆ ਜਾ ਸਕਦਾ, ਠੀਕ ਹੈ ਨਾ? ਪਰ ਸਰਕਾਰ ਕਿਉਂ ਇਹੋ ਜਿਹੀਆਂ ਮੁਸ਼ਕਲਾਂ ਪੈਦਾ ਕਰਦੀ ਆ ਔਰ ਜਿਹਦੇ ਵਿੱਚ ਸਾਨੂੰ ਇੰਨੇ ਪਰੇਸ਼ਾਨ ਕਰਦੀ ਆ, ਸਾਨੂੰ ਦਿੱਲੀ ਰਾਜਧਾਨੀ ਤੇ ਵੀ ਜਾਣ ਨਹੀਂ ਦਿੰਦੀ। ਜੇ ਦਿੱਲੀ ਰਾਜਧਾਨੀ ਤੇ ਸਾਨੂੰ ਜਾਣ ਦੇਵੇ, ਉੱਥੇ ਸਾਨੂੰ ਕੋਈ ਜਗ੍ਹਾ ਦੇਵੇ, ਅਸੀਂ ਉੱਥੇ ਬੈਠੀਏ ਤੇ ਬੈਠ ਕੇ ਆਪਣਾ ਪ੍ਰੋਟੈਸਟ ਕਰੀਏ ਸ਼ਾਂਤਮਈ ਢੰਗ ਨਾਲ। ਦੇਖੋ, ਪਹਿਲੇ ਵੀ ਐਡਾ ਲੰਬਾ ਸਮਾਂ 13 ਮਹੀਨੇ ਪ੍ਰੋਟੈਸਟ ਕੀਤਾ, ਇੱਕ ਪੈਸੇ ਦਾ ਵੀ ਕਿਸੇ ਦਾ ਨੁਕਸਾਨ ਨਹੀਂ ਕੀਤਾ, ਨਾ ਕੋਈ ਸਰਕਾਰੀ ਪ੍ਰਾਪਰਟੀ ਦਾ, ਨਾ ਕੋਈ ਪ੍ਰਾਈਵੇਟ ਦਾ। ਤੇ ਨਾ ਅੱਜ ਵੀ ਅਸੀਂ 13 ਫਰਵਰੀ ਤੋਂ ਬੈਠੇ ਹਾਂ, ਆਪਣੇ ਨੁਕਸਾਨ ਅਸੀਂ ਕਰਵਾ ਰਹੇ ਹਾਂ। ਔਰ ਸਾਡੇ ਉੱਥੇ ਮੋਰਚੇ ਵੀ ਉੱਡ ਜਾਂਦੇ ਆ ਹਨੇਰੀ ਨਾਲ, ਤੂਫਾਨ ਨਾਲ, ਤੇ ਗਰਮੀ ਦੇ ਵਿੱਚ ਵੀ ਸਾਹਮਣਾ ਕਰਨਾ ਪੈਂਦਾ ਗਰਮੀ ਦਾ। ਔਰ ਠੰਡ ਵੀ ਅੱਗੇ ਸਰਦੀ ਵੀ ਆਉਣੀ ਆ, ਸਰਦੀ ਵਿੱਚ ਵੀ ਅਸੀਂ ਉੱਥੇ ਹੀ ਰਹਿਣਾ। ਪਰ ਉਹਦੇ ਵਿੱਚ ਅਸੀਂ ਆਪਣੀਆਂ ਪਰੇਸ਼ਾਨੀਆਂ ਆਪ ਹੀ ਝੱਲੀ ਜਾਂਦੇ ਆ, ਪਰ ਅਸੀਂ ਸਰਕਾਰ ਨੂੰ ਤਾਂ ਕੋਈ ਪਰੇਸ਼ਾਨੀ ਦਿੱਤੀ। ਸਰਕਾਰ ਨੇ ਗੋਲੀਆਂ ਅੰਨ੍ਹੇਵਾਹ ਚਲਾਈਆਂ, ਅੱਥਰੂ ਗੈਸ ਛੱਡੇ ਔਰ ਪਤਾ ਨਹੀਂ ਕਿਹੜੇ ਕਿਹੜੇ ਉੱਥੇ ਤਰ੍ਹਾਂ ਦੇ ਇਸਤੇਮਾਲ ਹਥਿਆਰ ਕੀਤੇ ਗਏ। ਔਰ ਪਰ ਅਸੀਂ ਫੇਰ ਵੀ ਸਭ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ। ਅਸੀਂ ਕੋਈ ਇਹੋ ਜਿਹਾ ਕੋਈ ਵੀ ਪ੍ਰੋਟੈਸਟ ਨਹੀਂ ਕੀਤਾ ਜਿਹੜਾ ਕਿ
ਹਰਿਆਣੇ ਦੀ ਗੱਲ ਜ਼ਰੂਰ ਕਹੂੰਗਾ, ਜਦੋਂ ਹਰਿਆਣੇ ਬਾਰਡਰ ਦੇ ਉੱਤੇ ਕਿਸਾਨ ਪਹੁੰਚਿਆ ਸੀਗਾ, ਉਦੋਂ ਕਾਫੀ ਔਕੜਾਂ ਲਗਾ ਦਿੱਤੀਆਂ ਸੀ। ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਗੱਡੇ ਪੱਟ ਦਿੱਤੇ ਸੀ ਵੱਡੇ ਵੱਡੇ, ਉਸ ਤੋਂ ਬਾਅਦ ਪੱਥਰ ਰੱਖ ਦਿੱਤੇ ਸੀਗੇ, ਜਾਂ ਫਿਰ ਗੱਲ ਕਰੀਏ ਹੋਰ ਨੁਕੀਲੀਆਂ ਚੀਜ਼ਾਂ ਰੱਖ ਦਿੱਤੀਆਂ ਸੀਗੀਆਂ। ਇਸ ਦੇ ਨਾਲ ਇਹ ਟਰੈਕਟਰ ਜੋ ਮੋਡੀਫਾਈ ਕੀਤਾ ਹੈ, ਇਸ ਦੇ ਨਾਲ ਸਾਰੀ ਚੱਕ ਹੋ ਜਾਣਗੀਆਂ?
ਨਹੀਂ, ਇਹਦੇ ਨਾਲ ਨਹੀਂ ਚੱਕੀਆਂ ਜਾਣਗੀਆਂ। ਕਮ ਸੇ ਕਮ ਕੋਈ ਛੋਟੀ ਮੋਟੀ ਕੋਈ ਮੁਸ਼ਕਲ ਤਾਂ ਜਿਹੜੀ ਹੱਲ ਹੋ ਜਾਊਗੀ। ਬਾਕੀ ਪਰ ਇਹ ਸਾਡਾ ਜੀ ਕੋਈ ਇਹ ਪਲਾਨ ਨਹੀਂ ਹੈਗਾ
ਜਿਹੜੇ ਕਿ ਸਰਕਾਰ ਜਾਣ ਦਿੰਦੀ ਹੈ, ਫਿਰ ਆਰਾਮ ਨਾਲ ਚੱਲ ਜਾਓਗੇ?
ਆਰਾਮ ਨਾਲ ਜਾਣਾ ਚਾਹੁੰਦੇ, ਜੇ ਸਰਕਾਰ ਸਾਨੂੰ ਮਤਲਬ ਕਿ ਜਾਣ ਦਿੰਦੀ ਤਾਂ ਸਾਡਾ ਪਲਾਨ ਜਿਹੜਾ ਆ, ਕੋਈ ਇਹੋ ਜਿਹਾ ਪਲਾਨ ਨਹੀਂ ਹੈਗਾ ਵੀ ਅਸੀਂ ਜਿਹੜਾ ਵੀ ਧੱਕੇ ਨਾਲ ਜਾਵਾਂਗੇ। ਸਰਕਾਰ ਨੇ ਰੋਕਿਆ, ਅਸੀਂ ਰੁਕੇ ਆ, ਪਰ ਪਬਲਿਕ ਦੇ ਲਈ ਅਸੀਂ ਖੜੇ ਆ। ਪਬਲਿਕ ਲਈ ਸਰਕਾਰ ਬਣਦੀ ਆ, ਪਬਲਿਕ ਲਈ ਉਹਨੂੰ ਸੁੱਖ ਦੇਣਾ ਚਾਹੀਦਾ, ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜਿਹੜੀ ਆਮ ਪਬਲਿਕ ਪਰੇਸ਼ਾਨ ਹੋਣ ਡਈ ਆ, ਕੋਈ ਕਿਸੇ ਪਿੰਡਾਂ ਵਿੱਚ ਦੀ ਜਾਂਦਾ, ਕੋਈ ਕਿਸੇ ਬੰਨੇ ਜਾਂਦਾ ਘੁੰਮ ਕੇ, ਔਰ ਇੰਨੇ ਲੰਮੇ ਸਮੇਂ ਤੇ ਕਿਸਾਨ ਤਾਂ ਜਿਹੜੇ ਪਰੇਸ਼ਾਨ ਹੈ ਹੀ, ਜਿਹੜੀ ਬਾਕੀ ਆਮ ਪਬਲਿਕ ਆ ਉਹ ਕਿੰਨੀ ਪਰੇਸ਼ਾਨ ਹੋਣ ਡਈ ਆ। ਸਰਕਾਰ ਨੂੰ ਇਹ ਰਸਤੇ ਜਿਹੜੇ ਖੋਲ੍ਹ ਦੇਣੇ ਚਾਹੀਦੇ ਆ ਤੇ ਸਾਨੂੰ ਅੱਗੇ ਦਿੱਲੀ ਜਾ ਲੈਣ ਦੇਣਾ ਚਾਹੀਦਾ।
ਅੱਛਾ, ਸਰਕਾਰ ਨੇ ਇਹ ਮਤਲਬ ਜੇਕਰ ਸਰਕਾਰ ਕਹਿੰਦੀ ਹੈ ਕਿ ਬਈ ਤੁਸੀਂ ਆਰਾਮ ਨਾਲ ਜਾਓ, ਹਾਲਾਂਕਿ ਜਿਸ ਹਿਸਾਬ ਦੇ ਨਾਲ ਪਹਿਲਾਂ ਵੀ ਹੋਇਆ, ਪਹਿਲਾਂ ਵੀ ਕਾਫੀ ਰੁਕਾਵਟਾਂ ਹੋਈਆਂ, ਉਦੋਂ ਵੀ ਨਹੀਂ ਜਾਣ ਦਿੱਤਾ ਅੱਗੇ, ਪਰ ਹੁਣ ਲੱਗਦਾ ਹੈ ਐਤਕੀ ਤੁਹਾਨੂੰ ਕੋਈ ਭਰੋਸਾ ਹੈ ਕਿ ਸਰਕਾਰ ਤੁਹਾਨੂੰ, ਜੋ ਤੁਸੀਂ ਟਰੈਕਟਰ ਮਾਰਚ ਦਾ ਐਲਾਨ ਹੋਇਆ, ਸਰਕਾਰ ਅੱਗੇ ਜਾਣ ਦੇਵੇਗੀ, ਜਾਂ ਫਿਰ ਤੁਹਾਨੂੰ ਲੱਗਦਾ ਕਿ ਔਂਕੜਾਂ ਹੁਣ ਫੇਰ ਸਰਕਾਰ ਦੁਬਾਰਾ?
ਨਹੀਂ, ਜਿਹੜਾ ਟਰੈਕਟਰ ਮਾਰਚ ਆ ਨਾ ਜੀ, ਉਹ ਪੂਰੇ ਭਾਰਤ ਦੇ ਵਿੱਚ ਹਰ ਜਗ੍ਹਾ ਜਗ੍ਹਾ ਤੇ ਕੀਤਾ ਜਾਣਾ ਹੈ। ਉਹਦੇ ਵਿੱਚ ਕੋਈ ਇਹ ਨਹੀਂ ਸਾਡਾ ਮਕਸਦ ਹੈ ਵੀ ਦਿੱਲੀ ਜਾਣ ਦਾ, ਦਿੱਲੀ ਜਾਣ ਦਾ ਨਹੀਂ ਮਕਸਦ ਹੈਗਾ। ਉਹ ਟਰੈਕਟਰ ਮਾਰਚ ਜਿਹੜਾ ਆ ਆਮ ਕੱਢਿਆ ਜਾਣਾ ਪੂਰੇ ਭਾਰਤ ਵਿੱਚ। ਉਹਦੇ ਵਿੱਚ ਕੋਈ ਸਾਡੇ ਦਿੱਲੀ ਜਾਣਾ ਮਕਸਦ ਨਹੀਂ ਹੈ। ਦਿੱਲੀ ਅਸੀਂ ਉਦੋਂ ਹੀ ਜਾਵਾਂਗੇ ਜਿਸ ਦਿਨ ਸਰਕਾਰ ਨੂੰ ਸਾਨੂੰ ਰਸਤੇ ਖੋਲ੍ਹ ਕੇ ਦੇਵੇਗੀ। ਰਸਤੇ ਦੇਖੋ, ਹਾਈ ਕੋਰਟ ਦੇ ਵਿੱਚ ਫੈਸਲਾ ਹੋਇਆ ਕਿ ਇਹਨਾਂ ਨੂੰ ਰਸਤਾ ਖੋਲ੍ਹ ਦਿੱਤਾ ਜਾਵੇ, ਇਹਨਾਂ ਨੂੰ ਦਿੱਲੀ ਜਗ੍ਹਾ ਦਿੱਤੀ ਜਾਵੇ, ਔਰ ਅਸੀਂ ਉਸ ਗੱਲ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ, ਕੋਰਟ ਦਾ, ਤੇ ਜੇ ਸਾਨੂੰ ਰਸਤਾ ਖੋਲ੍ਹ ਦਿੱਤੇ ਅਸੀਂ ਉੱਥੇ ਜਾਣ ਨੂੰ ਤਿਆਰ ਹਾਂ। ਧੰਨਵਾਦ।
ਅੱਛਾ ਅੱਛਾ, ਇੱਕ ਮੈਨੂੰ ਜ਼ਰੂਰ ਗੱਲ ਇਹ ਵੀ ਮੈਂ ਜ਼ਰੂਰ ਜੋ ਟਰੈਕਟਰ ਤੁਸੀਂ ਉਹ ਕੀਤਾ ਹੈਗਾ ਉਹ ਵੀ ਜ਼ਰੂਰ ਮੈਂ ਦੇਖਣਾ ਚਾਹੂੰਗਾ।
ਜੀ।
ਅੱਛਾ, ਇਹ ਪ੍ਰੋਪਰ ਤਰੀਕੇ ਦੇ ਨਾਲ ਇਹ ਸਾਰਾ ਖੁਦ ਮੋਡੀਫਾਈ ਕੀਤਾ ਗਿਆ, ਫਿਰ ਕੋਈ ਕੰਪਨੀ ਹਾਇਰ ਕੀਤੀ ਗਈ?
ਨਹੀਂ ਨਹੀਂ, ਆਪ ਹੀ ਕੀਤੇ ਜਾਂਦੇ ਤਿਆਰ ਇਹ। ਜਿਸ ਤਰ੍ਹਾਂ ਸਾਨੂੰ ਲੋੜਾਂ ਹੁੰਦੀਆਂ, ਕੋਈ 100 ਅਸੀਂ ਖੇਤਾਂ ਦੇ ਵਿੱਚ ਖੇਤ ਵੀ ਪੱਧਰੇ ਕਰਨੇ ਹੁੰਦੇ, ਉੱਚੇ ਨੀਵੇਂ ਹੁੰਦੇ ਆ, ਔਰ ਉਹਨਾਂ ਵਿੱਚ ਹੀ ਵਰਤੋਂ ਚ ਆਉਂਦਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਸਾਨੂੰ ਕਾਫੀ ਜਿੱਦਾਂ ਜਿੱਦਾਂ ਮੁਸ਼ਕਲਾਂ ਹੁੰਦੀਆਂ, ਕੋਈ ਖੇਤ ਉੱਚੇ ਨੀਵੇਂ, ਕੋਈ ਖੱਡੇ ਪੂਰਨੇ, ਔਰ ਉਹਦੇ ਵਿੱਚ ਸਾਡੇ ਕਾਫੀ ਵਰਤੋਂ ਚ ਆਉਂਦਾ ਹੈ।
ਮਤਲਬ ਇਹ ਤੁਸੀਂ ਵੈਸੇ ਆਮ ਵਰਤੋਂ ਦੇ ਲਈ ਕਿਸਾਨ ਜੋ ਰੱਖਦਾ ਹੈਗਾ ਉਸ ਵਰਤੋਂ ਲਈ ਰੱਖਿਆ ਹੈ, ਪਰ ਜੇਕਰ ਔਂਕੜਾਂ ਆਉਂਦੀਆਂ ਨੇ ਤੇ ਇਹ ਨਾਲ ਜਾਣਗੇ।
ਤਾਂ ਫਿਰ ਤਾਂ ਮੰਨ ਲਓ ਜੇ ਲੋੜਾਂ ਪੈਂਦੀਆਂ ਤਾਂ ਫਿਰ ਤਾਂ ਬੰਦੇ ਨੂੰ ਲਿਜਾਣੇ ਹੀ ਪੈਂਦੇ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਉਹੀ ਗੱਲ ਉੱਥੇ ਜ਼ਰੂਰ ਆਉਂਗਾ, ਪਹਿਲਾਂ ਇਹ ਚੀਜ਼ਾਂ ਕਿਉਂ ਨਹੀਂ ਗਈਆਂ ਜਦੋਂ ਕਾਫੀ ਔਂਕੜਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਗਾਂਹ ਵੀ ਜਿੱਦਾਂ ਜਿੱਦਾਂ ਬੰਦੇ ਨੂੰ ਮੁਸ਼ਕਲਾਂ ਆਉਂਦੀਆਂ ਉਦੋਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਤਿਆਰੀਆਂ ਕਰਨੀਆਂ ਪੈਂਦੀਆਂ, ਪਰ ਇਹਦੇ ਵਿੱਚ ਸਰਕਾਰ ਨੂੰ ਇਹੋ ਜਿਹਾ ਮਾਹੌਲ ਪੈਦਾ ਹੀ ਨਹੀਂ ਕਰਨਾ ਚਾਹੀਦਾ ਕਿ ਉਸ ਪਬਲਿਕ ਨੇ ਤਾਂ ਤੁਹਾਨੂੰ ਚੁਣਿਆ, ਉਹਨਾਂ ਨੂੰ ਤੁਸੀਂ ਰੋਲਣ ਡਏ ਆ, ਉਹਨਾਂ ਨੂੰ ਤੁਸੀਂ ਇੰਨੀਆਂ ਰੁਕਾਵਟਾਂ ਪਾਉਂਦੇ ਆ। ਉਹ ਰੁਕਾਵਟਾਂ ਨਹੀਂ ਪਾਉਣੀ ਚਾਹੀਦੀਆਂ। ਉਹਦੇ ਵਿੱਚ ਸਾਨੂੰ ਸਾਡੀ ਬੈਠ ਕੇ ਗੱਲ ਸੁਣਨੀ ਚਾਹੀਦੀ ਆ। ਅੰਤ ਨੂੰ ਟਾਕ ਟੇਬਲ ਤੇ ਗੱਲ ਹੋਣੀ ਆ, ਟੇਬਲ ਤੇ ਬੈਠ ਕੇ ਸਾਡੇ ਨਾਲ ਗੱਲ ਕਰਨ, ਜਿਹੜੀ ਦੋ ਟੁੱਕ ਕੰਮ ਨਿਬੇੜਨ।
ਅੱਛਾ, ਹੋਰ ਵੀ ਕਿਸਾਨ ਨੇ। ਅੱਛਾ, ਪਹਿਲਾਂ ਵੀ ਕਿਸਾਨ ਕਾਫੀ ਵਾਰੀ ਗਏ ਹੈਗੇ ਨੇ ਦਿੱਲੀ ਨੂੰ, ਜੇਕਰ ਮੈਂ ਗੱਲ ਕਰ ਲਵਾਂ ਜਾਂ ਫਿਰ ਹੋਰ ਜਿਸ ਜਗ੍ਹਾ ਦੇ ਉੱਤੇ ਮੋਰਚਾ ਲੱਗਿਆ, ਤੇ ਲੱਗਦਾ ਹੈ ਕਿ ਹੁਣ ਇਸ ਹਿਸਾਬ ਦੇ ਨਾਲ ਪ੍ਰੋਪਰ ਜੋ ਮੋਰਚੇ ਲੱਗਣਗੇ ਜਾਂ ਫਿਰ ਜੋ ਮਾਰਚ ਹੋਵੇਗਾ ਉਸ ਦੇ ਵਿੱਚ ਇਹ ਵਾਲਾ ਮਾਰਚ ਜਿਹੜਾ ਵਾ ਉਹ ਸਕਸੈਸਫੁਲ ਹੋਵੇਗਾ, ਜਾਂ ਫਿਰ ਕੋਈ ਔਕੜਾਂ ਆਉਂਦੀਆਂ ਨੇ ਤੇ ਉਸ ਨੂੰ ਕਿਸਾਨ ਐਤਕੀ ਪਾਰ ਕਰ ਜਾਣਗੇ, ਲੱਗਦਾ ਹੈ?
ਨਹੀਂ, ਕੋਈ ਇਦਾਂ ਦੀ ਗੱਲ ਤਾਂ ਨਹੀਂ ਕਿ ਜੇਕਰ ਉਹ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਜੇ ਉਹ ਔਕੜਾਂ ਮੂਹਰੇ ਸਾਨੂੰ ਕਰਕੇ ਦੇਣਗੇ, ਜੇ ਸਾਨੂੰ ਉਹ ਮੂਹਰੇ ਇਦਾਂ ਦਾ ਮਸਲੇ ਹੱਲ ਕਰ ਦੇਣਗੇ ਵੀ ਜਿਹੜਾ ਉਹ ਟੋਆ ਪੱਟ ਦੇਣਾ, ਮੂਹਰੇ ਕੰਧ ਕਰ ਦੇਣਾ, ਕਿੱਲ ਕੱਢ ਦੇਣਾ, ਫਿਰ ਯਾਰ ਹੁਣ ਕੁਛ ਨਾ ਕੁਛ ਆਪਣੇ ਵੱਲੋਂ ਤਾਂ ਕਰਨਾ ਪੈਣਾ ਆ। ਇਹ ਜਿਹੜੀ ਚੀਜ਼ ਆ ਇਹ ਸਾਡੀ ਆਪਣੀ ਘਰ ਦੀ ਆ, ਇਹਦੇ ਵਿੱਚ ਅਸੀਂ ਖੱਤਿਆਂ 'ਚ ਵੀ ਕੰਮ ਲੈਂਦੇ ਆ, ਇਹਨੂੰ ਟੋਆ ਟਾਪ ਉਹਦੇ ਜਿੱਦਾਂ ਸਾਨੂੰ ਮੁਸ਼ਕਲ ਮੂਹਰੇ ਦਿਸ ਰਹੀ ਸੀਗੀ, ਅਸੀਂ ਉਸ ਹਿਸਾਬ ਦੇ ਨਾਲ ਨਾ ਆਪਣਾ ਇਹ ਕੰਮ ਸ਼ੁਰੂ ਕੀਤਾ ਬਈ ਇਹ ਸਾਡਾ ਘਰ ਦੇ ਵਿੱਚ ਵਰਤੋਂ ਆਵੇ। ਜਿੱਦਾਂ ਹੁਣ ਸਾਨੂੰ ਮੋਹਰੇ ਪਹਿਲੀ ਵਾਰੀ ਸਾਨੂੰ ਨਹੀਂ ਸੀ ਪਤਾ ਵੀ ਇਹ ਐਡਾ ਮੋਹਰਿਓਂ ਜਿਹੜਾ ਵੀ ਇਹ ਆਪਣੇ ਕਰ ਦੇਣਗੇ, ਵੀ ਸਾਡੇ ਮੂਹਰੇ ਕਿੱਲਾਂ ਕੱਢ ਦੇਣਗੇ, ਕੰਕਰੀਟ ਕਰ ਦੇਣਗੇ। ਜਿੰਨਾ ਕੁ ਫਿਰ ਸਾਡੇ ਕੋਲ ਵੀ ਹੁੰਦਾ ਫਿਰ ਘਰ ਲਈ ਵੀ ਵਰਤੋਂ ਲਈ ਵੀ ਆ ਤੇ ਬਾਹਰ ਲਈ ਵੀ ਵਰਤੋਂ ਲਈ ਵੀ ਰੱਖ ਲਿਆ ਗਿਆ ਆ।
ਠੀਕ ਹੈ, ਮੈਂ ਹੋਰ ਵੀ ਜ਼ਰੂਰ ਦਿਖਾਣਾ ਚਾਹੂੰਗਾ। ਇਹ ਟਰੈਕਟਰ ਤੁਸੀਂ ਜਿਹੜੇ ਹੈਗੇ ਨੇ ਹੋਰ ਵੀ ਟਰੈਕਟਰ ਜਿਹੜੇ ਨੇ ਉਹ ਜ਼ਰੂਰ ਤੁਹਾਨੂੰ ਦਿਖਾਊਂਗਾ। ਇਹ ਦੇਖੋ, ਨਵੇਂ ਟਰੈਕਟਰ ਜਿਹੜੇ ਨੇ ਉਹ ਕਿਸਾਨਾਂ ਨੇ ਜ਼ਰੂਰ, ਕਿਉਂਕਿ ਇਹ ਸਾਰੇ ਟਰੈਕਟਰ ਮੋਡੀਫਾਈ ਨੇ ਤੇ ਇਹ ਸਾਰੇ ਜਿੰਨੇ ਟਰੈਕਟਰ ਨੇ ਉਹ ਸਾਰੇ ਐਤਕੀ ਜੋ ਮਾਰਚ ਹੋਵੇਗਾ, ਕਿਸਾਨਾਂ ਵੱਲੋਂ ਟਰੈਕਟਰ ਮਾਰਚ ਦਾ ਜੋ ਐਲਾਨ ਕੀਤਾ ਗਿਆ, ਉਹ ਉਹਨਾਂ ਮਾਰਚ ਦੇ ਵਿੱਚ ਇਹ ਸਾਰੇ ਟਰੈਕਟਰ ਜਾਣਗੇ। ਯੂਥ ਕਿਸਾਨ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਬਾਈ ਜੀ, ਇਹ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ, ਬੜੇ ਹੀ ਡੂੰਘੇ ਤਰੀਕੇ ਦੇ ਨਾਲ ਐਤਕੀ ਟਰੈਕਟਰ ਮੋਡੀਫਾਈ ਕੀਤਾ ਗਿਆ ਹੈ। ਕਿਹਨਾਂ ਔਂਕੜਾਂ ਨੂੰ ਸੋਚਦੇ ਹੋਏ ਕਿ ਬਈ ਆਹ ਟਰੈਕਟਰ ਇਦਾਂ ਮੋਡੀਫਾਈ ਕੀਤਾ ਜਾਵੇ?
ਭਾਜੀ, ਔਂਕੜਾਂ ਦਾ ਇੱਕੋ ਹੀ ਆ ਸਰਕਾਰ ਦੇ, ਜੇ ਕਾਨੂੰਨ ਮੰਨ ਜਾਣ ਤਾਂ ਕੋਈ ਔਂਕੜ ਨਹੀਂ, ਦੋਨੇ ਪੱਖ ਵਧੀਆ ਰਹਿਣਗੇ। ਸਾਡਾ ਤਾਂ ਹਜੇ ਵੀ ਜਿਹੜਾ ਆਪਣੇ ਵੱਲੋਂ ਨਰਮੀ ਵਰਤੀ ਜਾ ਰਹੀ ਆ, ਪਰ ਆਪਣੇ ਵੱਲੋਂ ਸਾਡੀ ਪੂਰੀ ਤਿਆਰੀ ਆ ਵੀ ਸਰਕਾਰ ਕੋਈ ਵੀ ਜਾਣੀ ਧੱਕਾਸ਼ਾਹੀ ਨਹੀਂ ਕਰ ਸਕਦੀ ਹੱਦ ਨਾਲੋਂ ਵੱਧ। ਬੈਰੀਕੇਡ ਤੋੜਨ ਨੂੰ ਵੀ ਰੱਖੇ ਆ ਆਪਣੇ, ਆ ਜਿਹੜੇ ਬੰਪਰ ਲਾਏ ਆ ਸਾਰੇ ਬੈਰੀਕੇਡ ਤੋੜਨ ਨੂੰ ਆ ਤੇ ਧੂਣ ਲਈ ਆ ਦੂਜੇ 4x tractor ਆ।
ਅੱਛਾ।
ਹਾਂਜੀ, ਬਾਕੀ ਇਹਨਾਂ ਦੀ ਪਾਵਰਾਂ ਵਧਾਈਆਂ ਆਪਣੇ ਆ ਮਿਸਤਰੀ ਭਾਜੀ ਆ, ਇਹਨਾਂ ਨੂੰ ਭਾਵੇਂ ਪੁੱਛ ਸਕਦੇ ਆ।
ਅੱਛਾ, ਮਤਲਬ ਪ੍ਰੋਪਰ ਤਿਆਰੀਆਂ ਜੋ ਹੋਈਆਂ ਨੇ ਉਹ ਪ੍ਰੋਪਰ ਕੀਤੀਆਂ ਗਈਆਂ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਚੀਜ਼ ਖਿੱਚਣੀ ਹੋਵੇ ਜਾਂ ਧੱਕਣੀ ਹੋਵੇ, ਉਹ ਸਾਰਾ ਤੁਸੀਂ ਮਤਲਬ
ਹਾਂਜੀ, ਇਹ ਸਾਰਾ ਕੁਝ ਕੀਤਾ ਆ ਭਾਜੀ। ਹਰੇਕ ਟਰੈਕਟਰ ਦੀ ਜਾਣੀ ਕਿ ਕੱਲੇ ਕੱਲੇ ਟਰੈਕਟਰ ਦੀ ਹਰੇਕ ਦੀ ਆਪਣੀ ਆਪਣੀ ਵਿਸ਼ੇਸ਼ਤਾ ਆ, ਠੀਕ ਹੈ ਜੀ।
ਤੁਸੀਂ ਦੱਸ ਸਕਦੇ ਹੋ ਨਾਲ ਚੱਲ ਕੇ ਵਿਸ਼ੇਸ਼ਤਾਵਾਂ?
ਜਿੱਦਾਂ ਤੁਸੀਂ ਦੇਖ ਸਕਦੇ ਆ ਟਰੈਕਟਰਾਂ ਦੇ ਬੰਪਰ ਦੇਖੋ ਨਾ ਕਿੱਡੇ ਕਿੱਡੇ ਆ। ਆਹ ਦੇਖੋ, ਇਹਦਾ ਬੰਪਰ ਦੇਖ ਲਓ, ਉਹਦਾ ਬੰਪਰ ਦੇਖ ਲਓ ਨਾ। ਇਹ ਸਿਰਫ ਜਿਹੜੀ ਸੈਂਟਰ ਗਵਰਨਮੈਂਟ ਨੇ ਧੱਕੇਸ਼ਾਹੀ ਕਰਦੀ ਵੀ ਕਿਸਾਨਾਂ ਨਾਲ ਨਾ, ਆਪਾਂ ਸਿਰਫ ਕਿਸਾਨਾਂ ਦੀ ਹੈਲਪ ਕਰਦੇ ਪਏ, ਸਾਥ ਦਿੰਦੇ ਪਏ, ਠੀਕ ਹੈ ਜੀ।
ਇਹ ਬੈਰੀਕੇਡ ਨੂੰ ਅੱਗਿਓਂ ਚੱਕਣ ਦੇ ਲਈ ਹੈਗਾ?
ਨਹੀਂ, ਇਹ ਜਿੱਦਾਂ ਮੰਨ ਲਓ ਤੂੰ ਧੱਕਣ ਨੂੰ ਆ, ਬੈਰੀਕੇਡ ਧੱਕਣ ਦੇ ਲਈ ਬੰਪਰ, ਹਾਂ, ਅੱਗੇ ਨੂੰ ਧੱਕਣ ਲਈ ਆ ਜੀ। ਇਹ ਜਿੱਦਾਂ ਮਰਜ਼ੀ ਤੁਸੀਂ ਮਾਰੋ, ਇਹ ਟਰੈਕਟਰ ਨੂੰ ਕੁਝ ਨਹੀਂ ਹੋਊਗਾ। ਇਹਦੇ ਇੰਜਨ ਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਹੋਈ ਆ, ਠੀਕ ਹੈ ਜੀ। ਇਹਦੀ ਪਾਵਰਾਂ ਵਗੈਰਾ ਇਨਕਰੀਜ਼ ਕੀਤੀਆਂ ਹੋਈਆਂ ਜੀ। ਇਹ ਜਿਹੜੇ 4x4 tractor ਤੁਸੀਂ ਦੇਖਦੇ ਪਏ ਹੋ ਨਾ ਜੀ, ਇਹ ਬੈਰੀਕੇਡ ਖਿੱਚਣ ਨੂੰ ਮੰਨ ਲਓ ਉਹਨਾਂ ਆਪਾਂ ਖਿੱਚਣ ਨੂੰ ਆ ਜੀ।
ਇਹ ਵਾਲੇ ਬੈਰੀਕੇਡ
ਹਾਂਜੀ, ਬਿਲਕੁਲ ਜੀ, ਇਹਨਾਂ ਖਿੱਚਣ ਨੂੰ ਆ ਜੀ ਤੇ ਇਹਨਾਂ ਦੀ ਪਾਵਰ ਵਧਾਈ ਹੋਈ ਆ।
ਇਹਨਾਂ ਸਾਰਿਆਂ ਦੀ ਪਾਵਰਾਂ ਵਧਾਈਆਂ ਹੋਈਆਂ ਨੇ ਕਿ ਤਾਂ ਕਿ ਜੇਕਰ ਕੋਈ ਅੜਚਨ ਆਉਂਦੀ ਆ, ਫਿਰ ਕੋਈ ਚੀਜ਼ ਆਉਂਦੀ ਹੈ ਤੇ ਉਹ ਸਾਰੀਆਂ ਨੂੰ ਜਿਹੜਾ ਹੈਗਾ ਉਹ ਸੋਲਵ ਕਰ ਸਕੇ। ਅੱਛਾ, ਇੱਕ ਇਹ ਮੋਡੀਫਾਈ ਕੀਤਾ ਹੋਇਆ ਟਰੈਕਟਰ ਹੈ, ਜ਼ਰੂਰ ਇਹਦੀ ਚਰਚਾ ਬਹੁਤ ਹੋ ਰਹੀ ਹੈ ਇਸ ਵਕਤ। ਸੋਸ਼ਲ ਮੀਡੀਆ ਤੇ ਵੀ ਕਾਫੀ ਲੋਕ ਜਾਣਨ ਨੂੰ ਜਿਹੜੇ ਨੇ ਉਤਸੁਕ ਨੇ। ਇਹ ਪਹਿਲਾਂ ਤੋਂ ਤਿਆਰ ਸੀਗਾ ਜਾਂ ਫਿਰ ਹੁਣ ਤਿਆਰ ਕੀਤਾ ਗਿਆ?
ਦੇਖੋ ਜੀ, ਇਹ ਤਿਆਰ ਤਾਂ ਚਲੋ ਪਹਿਲਾਂ ਵੀ ਕੀਤਾ ਹੋਇਆ ਆ, ਆਪਾਂ ਆਪਣੇ ਖੇਤੀ ਦੇ ਕੰਮਾਂ ਲਈ ਵਰਤਦੇ ਆ, ਠੀਕ ਹੈ ਜੀ, ਤੇ ਹੋਰ ਵੀ ਕੰਮ ਲਈ ਵਰਤਦੇ, ਜਿੱਦਾਂ ਕੋਈ ਕਟਾ ਟੋਆ ਪੂਰਨੇ ਨੂੰ ਕੰਮ ਆਉਂਦਾ ਹਨਾ ਜੀ। ਦੂਜੀ ਗੱਲ ਇਹ ਆ, ਜਿਹੜੀ ਧੱਕੇਸ਼ਾਹੀ ਸੈਂਟਰ ਗਵਰਨਮੈਂਟ ਕਰਦੀ ਪਈ ਆ ਕਿਸਾਨਾਂ ਦੇ ਨਾਲ ਹਨਾ ਜੀ, ਤੇ ਉਹਦੇ ਲਈ ਆਪਾਂ ਇਹ ਬੈਰੀਕੇਡ ਹਟਾਉਣ ਨੂੰ, ਜਿਹੜੇ ਉਹਨਾਂ ਨੇ ਸੜਕ ਦੇ ਉੱਤੇ ਤੁਸੀਂ ਦੇਖੇ ਹੋਣੇ ਆ ਕਿੱਲਾਂ ਗੱਡੀਆਂ ਹੋਈਆਂ ਆ ਹਨਾ ਜੀ, ਤੇ ਉਹਨਾਂ ਦੇ ਮੂਹਰੇ ਕਰਾਹ ਲਾਇਆ ਕਿੱਲਾਂ ਹਟਾਉਣ ਨੂੰ, ਤੇ ਤਾਂ ਕਿ ਕਿਸੇ ਦਾ ਟਾਇਰ ਨਾ ਪੈਂਚਰ ਹੋਵੇ, ਜਾਣੀ ਕਿ ਉਸ ਕੰਮ ਲਈ ਵਰਤਿਆ ਜਾਊਗਾ। ਇਹਨਾਂ ਦੀਆਂ ਇੰਜਣਾਂ ਦੀਆਂ ਪਾਵਰਾਂ ਵਧਾਈਆਂ ਹੋਈਆਂ। ਸਿਰਫ ਇਹ ਆ ਕਿ ਆਪਾਂ ਕਿਸਾਨਾਂ ਦਾ ਸਾਥ ਦੇਣਾ ਆ, ਉਹਨਾਂ ਨਾਲ ਧੱਕੇਸ਼ਾਹੀ ਬਹੁਤ ਜ਼ਿਆਦਾ ਹੋ ਰਹੀ ਹੈ।
ਠੀਕ ਹੈ ਬਾਈ ਜੀ, ਸ਼ੁਕਰੀਆ। ਤਾਂ ਬਿਲਕੁਲ ਕਿਸਾਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤਾਂ ਪ੍ਰੋਪਰ ਤਰੀਕੇ ਦੇ ਨਾਲ ਕਿਸਾਨਾਂ ਨੇ ਹੁਣ ਜਿਹੜੀ ਹੈ ਉਹ ਤਿਆਰੀ ਕੀਤੀ ਹੋਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਹੈਗਾ ਹੈ ਉਹ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਟਰੈਕਟਰ ਮਾਰਚ ਹੋਵੇਗਾ, ਜਿਸ ਦਿਨ ਦਾ ਐਲਾਨ ਕੀਤਾ ਹੈਗਾ, 15 ਅਗਸਤ ਦਾ ਐਲਾਨ ਕੀਤਾ ਗਿਆ ਹੈ, ਤਾਂ 15 ਅਗਸਤ ਨੂੰ ਕਿਸਾਨ ਜਿਹੜੇ ਨੇ ਉਹ ਸ਼ਾਇਦ 14 ਅਗਸਤ ਨੂੰ ਜਿਹੜਾ ਹੈ ਕਿਸਾਨ ਪੰਜਾਬ ਤੋਂ ਦਿੱਲੀ ਦੇ ਲਈ ਚੱਲਣਗੇ ਅਤੇ 15 ਅਗਸਤ ਨੂੰ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਪਹੁੰਚ ਕੇ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾਣਾ ਹੈ, ਜਿਸ ਦਾ ਐਲਾਨ ਕਿਸਾਨ ਕਰ ਚੁੱਕੇ ਨੇ। ਪਰ ਸਰਕਾਰਾਂ ਵੱਲੋਂ ਵੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਕਤ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਿਆ ਜਾਵੇ। ਪਰ ਕਿਸਾਨ ਲਗਾਤਾਰ ਜਿਵੇਂ ਪਹਿਲਾਂ ਤਿਆਰੀਆਂ ਕਰਕੇ ਜਾ ਰਹੇ ਸੀਗੇ, ਪਰ ਉਸ ਤੋਂ ਵੱਧ ਹੁਣ ਜਿਸ ਹਿਸਾਬ ਦੇ ਨਾਲ ਤੁਸੀਂ ਟਰੈਕਟਰ ਤੁਹਾਨੂੰ ਦਿਖਾਏ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਟਰੈਕਟਰ ਨੂੰ ਮੋਡੀਫਾਈ ਕੀਤਾ ਗਿਆ ਹੈ, ਤਾਂ ਵੱਧ ਤਿਆਰੀਆਂ ਜਿਹੜੀਆਂ ਨੇ ਉਹ ਕਿਸਾਨਾਂ ਨੇ ਵੀ ਕੀਤੀਆਂ ਹੋਈਆਂ ਨੇ ਤਾਂ ਕਿ ਕਿਸੇ ਵੀ ਔਂਕੜਾਂ ਜਿਹੜੀਆਂ ਟਰੈਕਟਰ ਮਾਰਚ ਦੇ ਵਿੱਚ ਆਉਂਦੀਆਂ ਨੇ ਜਾਂ ਫਿਰ ਕੂਚ ਕਰਨ ਦੀ ਗੱਲ ਹੁੰਦੀ ਹੈ ਉਦੋਂ ਆਉਂਦੀਆਂ ਨੇ, ਤਾਂ ਉਹਨਾਂ ਸਾਰੇ ਔਂਕੜਾਂ ਨੂੰ ਜਿਹੜਾ ਹੈ ਉਹ ਕਿਸਾਨ ਪਾਰ ਕਰ ਸਕਣ, ਜਿਸ ਦੇ ਲਈ ਪ੍ਰੋਪਰ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਆਪਣੇ ਟਰੈਕਟਰਾਂ ਨੂੰ, ਆਪਣੇ ਹੋਰ ਚੀਜ਼ਾਂ ਨੂੰ ਜਿਹੜਾ ਹੈ ਮੋਡੀਫਾਈ ਕੀਤਾ ਗਿਆ ਹੈ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜਗੋਪਾਲ, ਜਲੰਧਰ।